ਅੱਜ ਜੋ ਸਮਾਗਮ ਉਲੀਕਿਆ ਗਿਆ, ਜਨਰਲ ਸਾਹਿਬ ਹੋਣਾਂ ਨੇ, ਗੁਰੂ ਕੈਪਟਨ ਜੀ ਨੇ, ਸਰਦਾਰ ਗੁਰਮੀਤ ਸਿੰਘ ਸਾਰਾ ਰਲ ਕੇ ਇਹ ਬੱਚਿਆਂ ਨੂੰ ਮਤਲਬ ਉਤਸ਼ਾਹਿਤ ਕਰਨ ਵਾਸਤੇ, ਬੱਚਿਆਂ ਨੂੰ ਆਉਣ ਵਾਲੇ ਸਮੇਂ ਵਿੱਚ ਜੋ ਅ, ਕਮੀਆਂ ਪੇਸ਼ੀਆਂ ਉਹ ਦੱਸਣ ਵਾਸਤੇ। ਸੋ ਜਿਹੜੇ ਬੱਚੇ, ਜਿਵੇਂ ਉਹਨਾਂ ਨੇ ਵਚਨ ਕੀਤਾ ਹੈ ਜਨਰਲ ਸਾਹਿਬ ਨੇ ਕਿ ਤੁਸੀਂ ਇੱਥੋਂ ਅੱਜ ਪਾਸ ਆਊਟ ਹੋ ਕੇ ਜਾ ਰਹੇ ਜੇ, ਪਰ ਹਮੇਸ਼ਾ ਹੀ ਅ, ਅ, ਗੁਰੂ ਨੂੰ ਯਾਦ ਰੱਖਣਾ, ਗੁਰਬਾਣੀ ਦੇ ਨਾਲ, ਗੁਰਸਿੱਖੀ ਦੇ ਨਾਲ। ਕਈ ਵਾਰ ਬਾਹਰ ਐਸੀ ਸੰਗਤ ਮਿਲ ਜਾਂਦੀ ਆ ਵੀ ਉਹ ਦੂਜੇ ਦਸ ਬੰਦੇ ਕਰ ਰਹੇ ਨੇ, ਉਹ ਜਾਂ ਸ਼ੱਕ ਸ਼ਿਕਾਰ ਰਹੇ ਨੇ ਜਾਂ ਕੋਈ ਉਹ ਉਹ ਤੋਂ ਆਪਾਂ ਹਮੇਸ਼ਾ ਹੀ ਥੋੜ੍ਹਾ ਆਪਾਂ ਉਹਨੂੰ ਆਪਣੇ ਵਰਗਾ ਬਣਾਉਣਾ, ਆਪਾਂ ਉਹਨੇ ਵਰਗਾ ਨਹੀਂ ਗਾ ਬਣਨਾ। ਇਹ ਇਹ ਜੋ ਮਨ ਹੋਵੇ ਨਾ, ਫਿਰ ਹਮੇਸ਼ਾ ਉਹ ਬੰਦਾ ਕਾਮਯਾਬ ਹੁੰਦਾ ਹੈ। ਕਈ ਵਾਰ ਕਹਿੰਦੇ ਮੈਂ ਇਕੱਲਾ ਜੀ, ਉਹ ਦਸ ਬੰਦੇ ਨੇ ਤੇ ਮੈਂ ਹੁਣ ਉਹਨੂੰ ਮਤਲਬ ਕਿਸ ਤਰ੍ਹਾਂ ਮੈਨੂੰ ਮਹਿਸੂਸ ਹੁੰਦਾ ਹੋਵੇ ਮੈਂ ਇਕੱਲਾ ਹੀ ਰਹਿ ਗਿਆ। ਇਕੱਲਾ ਕਦੀ ਨਹੀਂ ਹੋਇਆ ਜਿਹਦੇ ਨਾਲ ਵਾਹਿਗੁਰੂ ਹੁੰਦਾ ਹੈ। ਤੇ ਸੋ ਜਿਵੇਂ ਜਨਰਲ ਸਾਹਿਬ ਦਾ ਆਪਣਾ ਤਜਰਬਾ, ਨਿਸ਼ਕਾਮ ਸੇਵਾ ਕਰ ਰਹੇ ਨੇ, ਅਹ ਕਰਨਲ ਗੁਰਮੀ- ਗੁਰਮੀਤ ਸਿੰਘ ਜੀ, ਇਹ ਵੀ ਨਿਸ਼ਕਾਮ ਸੇਵਾ ਕਰ ਰਹੇ ਨੇ। ਕਿਸ ਤਰ੍ਹਾਂ ਤੁਹਾਨੂੰ ਮਤਲਬ ਉਹਦੇ 'ਚ ਨਾਲ ਹਰ ਹਫ਼ਤੇ ਆ ਕੇ ਗੁਰਬਾਣੀ ਨਾਲ ਜੋੜਦੇ ਨੇ। ਅਹ ਗੁਰੂ ਕੈਪਟਨ ਸਰਦਾਰ ਬਲਜੀਤ ਸਿੰਘ ਜੀ, ਉਹਨਾਂ ਨੂੰ ਆਪਣਾ ਤਜਰਬਾ ਏਅਰ ਫੋਰਸ ਦਾ ਸਾਰਾ ਉਹ ਜਿਹੜਾ। ਸੋ ਹੁਣ ਇਸ ਤਰ੍ਹਾਂ ਦੀ ਸਾਰੀ ਇਹ ਮਤਲਬ ਇੱਕ ਟੀਮ ਦੇ ਤੌਰ ਤੇ ਕੰਮ ਹੋ ਰਿਹਾ ਤਾਂ ਕਿ ਬੱਚਿਆਂ ਦਾ। ਤੇ ਦੂਸਰੀ ਜਿਹੜਾ ਪੰਜ ਬੱਚੇ ਜੇ ਜੋ ਅੱਠਵੇਂ ਬੈਚ ਤੇ ਇਕੱਠੇ ਐਸਐਸਬੀ ਕਲੀਅਰ ਕੀਤੀ ਹੈ, ਇਹ ਸ਼ਾਇਦ ਅਹ, ਨਿਸ਼ਾਨੇ ਸਿੱਖੀ ਦੇ ਐਨਡੀਏ ਦੇ ਵਿੰਗ ਦਾ ਪਹਿਲਾ ਇਤਿਹਾਸ ਹੈ। ਪੰਜ ਬੱਚੇ ਹੋਏ ਸਾਲ ਵਿੱਚ, ਪਰ ਉਹ ਦੋ ਟਰਮ ਵਿੱਚ, ਕੋਈ ਅਪ੍ਰੈਲ 'ਚ ਹੋਇਆ ਤਿੰਨ, ਦੋ ਸਤੰਬਰ 'ਚ ਹੋਏ, ਉਹ ਕਰਕੇ ਮਿਲਾ ਕੇ ਪੰਜ ਬੱਚੇ ਸਫਲ ਹੋਏ ਨੇ। ਪਰ ਇਹ ਮਤਲਬ ਇੱਕੇ ਮਤਲਬ ਟਰਮ ਦੇ ਵਿੱਚ ਜਿਹੜੇ ਪੰਜ ਬੱਚੇ ਇਕੱਠੇ ਹੋਏ ਨੇ, ਬਹੁਤ ਵੱਡੀ ਅਹ, ਗੁਰੂ ਦੀ ਕਿਰਪਾ ਹੈ। ਭਾਵੇਂ ਲਿਖਤੀ ਟੈਸਟ ਤੌਰ ਤੇ ਸਾਡਾ ਪਹਿਲਾ ਬੈਚ ਜਿਹੜਾ ਸੀਗਾ, ਉਹ ਮਤਲਬ ਅਹ, ਬਾਈ ਬੱਚੇ ਆਪਣੇ ਲਿਖਤੀ ਤੌਰ 'ਤੇ ਪਾਸ ਹੋਏ, ਪਰ ਉਦੋਂ ਐਸਐਸਬੀ ਸਿਰਫ ਤਿੰਨ ਬੱਚੇ ਕਲੀਅਰ ਕਰ ਸਕੇ ਸੀ, ਦੋ ਬੱਚੇ ਅਗਲੇ ਟ- ਸੋ ਇਸ ਵਾਸਤੇ ਤੁਸੀਂ ਜਿਹੜੀ ਦੋ ਦੋ ਵਜੇ ਤੱਕ, ਤਿੰਨ ਤਿੰਨ ਵਜੇ ਤੱਕ ਰਾਤ ਮਿਹਨਤ ਕੀਤੀ ਆ, ਉਹਦਾ ਇਹ ਫਲ ਮਿਲਿਆ। ਤੇ ਤੁਸੀਂ ਮਤਲਬ ਅਗਾਂਹ ਵੀ ਜਦੋਂ ਜਾਣਾ, ਉਹਦੇ ਵਿੱਚ ਵੀ ਤੁਸੀਂ ਮਿਹਨਤ ਜ਼ਰੂਰ ਕਰੋਗੇ ਤੇ ਨਿਤਨੇਮ ਦੇ ਨਾਲ, ਸਹਿਜ ਪਾਠ ਦੇ ਨਾਲ, ਸੇਵਾ ਦੇ ਨਾਲ, ਗੁਰਸਿੱਖੀ ਦੇ ਨਾਲ, ਇਹ ਵੀ ਆਪਾਂ ਹਮੇਸ਼ਾ ਇਸ ਤਰ੍ਹਾਂ ਮਤਲਬ ਜੁੜੀ ਰਹਿਣਾ, ਤਾਂ ਕਿ ਕਿਉਂਕਿ ਜਿਸ ਕੇ ਪਾਲੇ ਨਾਮ ਧਨ ਸੋਈ ਪੂਰਾ ਸ਼ਾਹ। ਆਹ ਚਾਰ ਕੌਡੀ ਵਾਲਾ ਸ਼ਾਹ ਨਹੀਂ ਮੰਨਿਆ ਮਾਰ ਗੁਰਬਾਣੀ। ਗੁਰਬਾਣੀ ਨੇ ਕਿਹਾ ਉਹ ਸ਼ਾਹ ਵਾ ਜਿਹਦੇ ਕੋਲ ਨਾਮ ਧਨ ਪੱਲੇ, ਉਹਨੂੰ ਸ਼ਾਹ, ਉਹਨੂੰ ਅਮੀਰ ਕਿਹਾ, ਉਹਨੂੰ ਮਤਲਬ ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਹਨੂੰ ਸਿਫਤ ਮਹਾਰਾਜ ਬਖਸ਼ਦਾ ਉਹ ਪਾਤਸ਼ਾਹ ਦਾ ਪਾਤਸ਼ਾਹ ਬਣ ਜਾਂਦਾ। ਏਡੀ ਵੱਡੀ ਸਤਿਗੁਰਾਂ ਨੇ ਸਾਡੇ ਕਿਰਪਾ ਕੀਤੀ ਹੈ ਤੇ ਤੁਸੀਂ ਜੀਵਨ 'ਚ ਵਿਚਰਨਾ ਵਾ। ਜਿਵੇਂ ਜਨਰਲ ਸਾਹਿਬ ਨੇ ਕਿਹਾ ਵੀ ਜੋਬ ਕੋਈ ਵੀ ਕਿਤੇ ਵੀ ਉਹ ਹਮੇਸ਼ਾ ਹੀ ਭਲੇ ਵਿੱਚ, ਗੁਰੂ ਹਮੇਸ਼ਾ ਹੀ ਭਲਾ ਕਰਦਾ, ਵਾਹਿਗੁਰੂ ਹਮੇਸ਼ਾ ਹੀ ਭਲਾ ਕਰਦਾ, ਕਦੀ ਨਿਰਾਸ਼ ਨਹੀਂ ਹੋਣਾ ਵੀ ਆਹ ਮੈਂ ਇੱਥੇ ਪਹੁੰਚ ਗਿਆ, ਮੈਂ ਇੱਥੇ ਪੂਰਾ ਸਫਲ ਨਹੀਂ ਹੋਇਆ, ਪਹੁੰਚਿਆ ਪਹੁੰਚਿਆ ਪਿੱਛੇ ਆ ਗਿਆ। ਕਈ ਵਾਰ ਨਿਰਾਸ਼ਤਾ ਆਉਂਦੀ ਨਹੀਂ, ਉਹਦੇ 'ਚ ਭਲਾ ਹੀ ਹੁੰਦਾ, ਉਹਦੇ ਵਿੱਚ ਵੀ ਸਤਿਗੁਰੂ ਕੋਈ ਭਲਾ ਹੀ ਕਰਦਾ ਤੇ ਅਗਲਾ ਸਟੈਪ ਉਹਦੇ ਨੂੰ ਵੀ ਵਧੀਆ ਸਾਨੂੰ ਮਿਲਦਾ ਵਾ। ਸੋ ਇਸ ਵਾਸਤੇ ਬਹੁਤ ਖੁਸ਼ੀ ਆ। ਪਿਆਰੇ ਬੱਚਿਓ, ਇੱਥੇ ਸਿਰਫ ਸਕੂਲੀ ਪੜ੍ਹਾਈ ਨਹੀਂ ਮਕਸਦ ਨਹੀਂ ਹੈ ਪੜ੍ਹਾਉਣਾ, ਪਲੱਸ ਟੂ ਕਰਾ ਕੇ ਜਾਂ ਜੋਬ ਦੇਣ ਦਾ। ਇੱਥੇ ਇਨਸਾਨੀਅਤ ਦੀ ਗੱਲ ਹੈ, ਇੱਥੇ ਗੁਰਮਤਿ ਦੀ ਗੱਲ ਹੈ, ਇੱਥੇ ਜੋ ਸਤਿਗੁਰਾਂ ਨੇ ਸਾਨੂੰ ਧੁਰੋਂ ਪਹਿਰੇ ਲਾਏ ਨੇ ਉਹਦੀ ਸੋਝੀ ਦੀ ਗੱਲ ਹੈਗੀ ਆ। ਤੇ ਜੋ ਸੋਝੀ ਲੈ ਕੇ ਅਸੀਂ ਚੱਲਣਾ ਜੀਵਨ ਦੇ ਵਿੱਚ, ਫਿਰ ਅਸੀਂ ਕਦੇ ਵੀ ਨਹੀਂ ਮਾਤ ਕਰ ਹਰ ਦਾ ਭਲਾ ਕਰਨਾ, ਸਰਬੱਤ ਦਾ ਭਲਾ ਕਰਨਾ। ਕਿਸੇ ਨੂੰ ਜੇ ਆਪ ਖੁਸ਼ ਰਹਿਣਾ ਚਾਹੁੰਦੇ, ਕਿਸੇ ਨੂੰ ਨਾਰਾਜ਼ ਨਾ ਕਰੋ, ਕਿਉਂਕਿ ਯਾਰ ਅਸੀਂ ਜਾਣ ਮਤਲਬ ਬਿਨਾਂ ਵਜ੍ਹਾ ਕਿਸੇ ਨੂੰ ਤਕਲੀਫ ਦੇਣਾ ਆਮ ਸਾਡੇ ਸੁਭਾਅ ਕੀ ਬੰਦਾ ਵੀ ਨਹੀਂ ਮੇਰਾ ਬਣੇ ਬਣੇ ਨਾ, ਅਗਲੇ ਮੈਂ ਤਕਲੀਫ ਜ਼ਰੂਰ ਦੇਣੀ ਆ। ਜਦੋਂ ਕਿਸੇ ਨੂੰ ਤਕਲੀਫ ਦੇਵਾਂਗੇ ਜਾਣ ਬੁੱਝ ਕੇ ਤਾਂ ਫਿਰ ਅਸੀਂ ਵੀ ਤਕਲੀਫ 'ਚ ਹੋਵਾਂਗੇ। ਜਦੋਂ ਅਸੀਂ ਕਿਸੇ ਦਾ ਭਲਾ ਸੋਚਾਂਗੇ ਤੇ ਗੁਰੂ ਸਾਡਾ ਭਲਾ ਕਰੇਗਾ। ਸੋ ਇਹ ਬਹੁਤ ਕੁਝ ਤੁਸੀਂ ਦੋ ਸਾਲ 'ਚ ਸੇਵਾ ਬਾਟੀ ਵੀ ਤੁਸੀਂ ਚੁੱਕੇ, ਲੈਂਟਰ ਵੀ ਪਾਏ, ਲੰਗਰ ਦੀ ਸੇਵਾ ਵੀ ਕੀਤੀ, ਤੁਸੀਂ ਮਤਲਬ ਹੋਰ ਵੀ ਸੇਵਾਵਾਂ ਕੀਤੀਆਂ, ਬੂਟੇ ਵੀ ਲਾਏ। ਇਹ ਸਾਰੀਆਂ ਹੀ ਇੱਕ ਕਿਸਮ ਦੀ ਤੁਹਾਡਾ ਇੱਕ ਹਿੱਸਾ ਬਣ ਗਿਆ ਤੇ ਹਮੇਸ਼ਾ ਇਹਨੂੰ ਯਾਦ ਰੱਖਣਾ। ਕਿਤੇ ਵੀ ਜਾਓਗੇ ਤੁਸੀਂ ਇੱਕ ਕਮਾਂਡ ਕਰ ਸਕਦੇ ਜੇ ਇੱਥੇ ਇਕੱਠੇ ਇਕੱਠੇ ਰਹੋਗੇ, ਕਿਸ ਤਰ੍ਹਾਂ ਅਸੀਂ ਸੇਵਾ ਕਰਦੇ ਹਾਂ, ਇਕੱਠੇ ਰਹਿ ਕੇ ਕਿਸ ਤਰ੍ਹਾਂ ਅਸੀਂ ਕੋਈ ਸਾਂਝਾ ਕੰਮ ਕਰਦੇ ਹਾਂ। ਇਹ ਬੜਾ ਵੱਡਾ ਤੁਹਾਨੂੰ ਇਹ ਹਮੇਸ਼ਾ ਹੀ ਤੇ ਹਮੇਸ਼ਾ ਵਾਹਿਗੁਰੂ ਜਿਹੜਾ ਜਿਹੜਾ ਬੰਦਾ ਜੀਵ ਮਨੁੱਖ ਵਾਹਿਗੁਰੂ ਨਾਲ ਜੁੜਦਾ, ਉਹਨੂੰ ਮਤਲਬ ਪ੍ਰਭ ਕੇ ਸਿਮਰਿੱਧ ਸਿੱਧ ਨੌ ਨਿੱਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਇਹ ਬੁੱਧੀ ਗਿਆਨ ਧਿਆਨ ਉਹ ਸਿਮਰਨ ਦੇ ਨਾਲ ਆਪਣੇ ਆਪ ਹੀ ਸੱਚੇ ਪਾਤਸ਼ਾਹ ਸਰਸਵਤੀ ਸਾਨੂੰ ਦੱਸੀ ਜਾਂਦਾ। ਇਹ ਬਹੁਤ ਵੱਡੀ ਸ਼ਕਤੀ ਹੈ ਨਾਲ ਜਿਹੜੀ ਇਹ ਨਾਮ ਦੀ ਸ਼ਕਤੀ ਹੈ। ਤੇ ਹਮੇਸ਼ਾ ਹੀ ਆਪਾਂ ਮਤਲਬ ਤਿਆਰ ਬਰ ਤੇ ਰਹਿਣਾ ਤੇ ਗੁਰੂ ਕਿਰਪਾ ਕਰੇ। ਜਦੋਂ ਵੀ ਕਿਤੇ ਵੀ ਜਾਓ ਤੁਸੀਂ, ਕਿਤੇ ਵੀ ਜਾਓ ਤੇ ਜਾਓ, ਮੁੜ ਕੇ ਆ ਕਈ ਬੱਚੇ ਆਉਂਦੇ ਨੇ, ਮੁੜ ਕੇ ਆਪਣਾ ਤਜਰਬਾ ਦੱਸਦੇ ਨੇ। ਉਹ ਤੁਹਾਡੇ ਛੋਟੇ ਵੀਰਾਂ ਨੂੰ, ਜਿਹੜੇ ਨਵੇਂ ਬੱਚੇ ਆਉਣਗੇ, ਉਹਨਾਂ ਨੂੰ ਹੋਰ ਤੁਹਾਡਾ ਅਹ, ਤਜਰਬੇ ਦਾ ਲਾਭ ਮਿਲੇਗਾ। ਤੇ ਚਲੋ ਸਮਾਂ ਤਾਂ ਬੜਾ ਕੀਮਤੀ ਹੁੰਦਾ, ਪਰ ਫਿਰ ਵੀ ਜੇ ਸ- ਮਨ ਮਾਨ ਹੋਵੇ ਤੇ ਸਮਾਂ ਨਿਕਲ ਹੀ ਜਾਂਦਾ ਵਾ ਵੀ ਚਲੋ ਅਸੀਂ ਇੱਥੇ ਪੜ੍ਹੇ ਹਾਂ, ਸਾਨੂੰ ਇੱਥੋਂ ਬਹੁਤ ਕੁਝ ਮਿਲਿਆ ਤੇ ਅਸੀਂ ਹੁਣ ਦੂਜਿਆਂ ਬੱਚਿਆਂ ਨੂੰ ਦੱਸ ਸਕੀਏ ਵੀ ਸਾਨੂੰ ਇੱਥੋਂ ਹੀ ਮੁਸ਼ਕਲ ਆਈ ਆ ਜਾਂ ਇੱਥੋਂ ਅਸੀਂ ਅ, ਪਛੜ ਗਏ ਆ ਜਾਂ ਆਹ ਕਰ ਲੈਂਦੇ ਸਾਨੂੰ ਆਹ ਹੋ ਜਾਣਾ ਸੀਗਾ। ਉਹ ਫਿਰ ਤਜਰਬੇ ਦੇ ਨਾਲ, ਜੀਵਨ ਦੇ ਨਾਲ ਫੇਰ ਪਤਾ ਲੱਗਦਾ। ਤਾਂ ਉਹ ਤੁਸੀਂ ਜਦੋਂ ਸਾਂਝਾ ਕਰੋਗੇ ਇੱਥੇ ਆ ਕੇ ਦੁਬਾਰਾ ਵਾਰ-ਵਾਰ, ਜਦੋਂ ਤੁਸੀਂ ਸਾਲ ਪਿੱਛੋਂ ਆਓ, ਦੋ ਸਾਲ ਬਾਅਦ ਆਓ, ਤੇ ਜਿਹੜੇ ਦੂਜੇ ਨਵੇਂ ਬੱਚੇ ਨੇ ਉਹਨਾਂ ਦਾ ਵੀ ਇਹ ਮਤਲਬ ਭਲਾ ਹੋਵੇਗਾ। ਤੇ ਬਹੁਤ ਗੁਰੂ ਦੀ ਬਖਸ਼ਿਸ਼ ਆ। ਸਤਿਗੁਰੂ ਚਰਨ ਅਰਦਾਸ ਆ ਕਿ ਜਿਹੜੇ ਬੱਚੇ ਇੱਥੋਂ ਮਹਾਰਾਜ ਕਿਰਪਾ ਨਾਲ ਵਿੱਦਿਆ ਲੈ ਕੇ ਗਏ ਨੇ, ਹੋਰ ਸਫਲਤਾਵਾਂ ਨੂੰ ਆਪਣਾ ਪਹੁੰਚਣ ਤੇ ਹੋਰ ਤਰੱਕੀਆਂ ਕਰਨ, ਮਾਤਾ ਪਿਤਾ ਦੀ ਆਗਿਆ ਵਿੱਚ ਦੇਸ਼ ਕੌਮ ਪੰਥ ਦੀ ਸੇਵਾ ਵਿੱਚ ਤਤਪਰ ਰਹਿਣ ਤੇ ਆਪਣੀ ਚੜ੍ਹਦੀ ਕਲਾ ਵਿੱਚ ਆਪਣਾ ਜੀਵਨ ਜੀਣ। ਸੋ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।